ਬਿਸਤਰੇ ਤੇ ਪੇਸ਼ਾਬ ਕਰਨ ਵਾਲੇ ਬੱਚਿਆਂ ਲਈ ਪੂਰੀ ਸੱਚਾਈ, ਘਰੇਲੂ ਇਲਾਜ, ਮਾਫਕ ਰਸਤੇ ਤੇ ਅਸਲ ਸਲਾਹ। ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੇ ਸਾਹਮਣੇ ਕੋਈ ਵਿਦਵਾਨ, ਕੋਈ ਹਕੀਮ ਜਾਂ ਕੋਈ ਡਾਕਟਰ ਵਜੋਂ ਨਹੀਂ ਬੈਠਾ। ਮੈਂ ਇੱਕ ਉਹੀ ਆਦਮੀ ਹਾਂ ਜੋ ਤੁਹਾਡੀ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਦੱਸੀਆਂ ਸੌਖੀਆਂ ਗੱਲਾਂ ਦੇ ਕੇ ਕਈ ਵਾਰ ਵੱਡੀਆਂ ਚਿੰਤਾਵਾਂ ਤੋਂ ਬਚਿਆ। ਤੇ ਅੱਜ ਜਿਹੜਾ ਮੁੱਦਾ ਹੈ, ਇਹ ਕੋਈ ਛੋਟੀ ਗੱਲ ਨਹੀਂ। ਇਹ ਗੱਲ ਇੱਕ ਅਜਿਹੀ ਜੋ ਮਾਪਿਆਂ ਦੀ ਨੀਂਦ ਉਡਾ ਦਿੰਦੀ ਹੈ। ਆਪਣੇ ਹੀ ਬੱਚੇ ਨੂੰ ਰਾਤੀਂ ਵੀ ਤਬਦੀਲ ਕਰਨ ਦੀ ਲੋੜ ਪੈਣੀ, ਹਰ ਰੋਜ਼ ਚਾਦਰ ਧੋਣੀ, ਉਹ ਵੀ ਇਦਾਂ ਨਹੀਂ ਕਿ ਚੰਗਾ ਲੱਗੇ। ਬੱਚਾ ਰਾਤ ਨੂੰ ਪੇਸ਼ਾਬ ਕਰ ਦਿੰਦਾ, ਨਾ ਉਹਨੂੰ ਪਤਾ ਲੱਗਦਾ, ਨਾ ਉਹਦੀ ਮੁਰਾਦ ਹੁੰਦੀ। ਤੇ ਇਹ ਨਾ ਕੋਈ ਆਦਤ ਹੁੰਦੀ ਏ, ਨਾ ਹੀ ਉਹਦੀ ਭੁੱਲ। ਮਾਪਿਆਂ ਲਈ ਵੱਡੀ ਚੀਜ਼ ਇਹ ਹੁੰਦੀ ਏ ਕਿ ਉਹ ਕਿਵੇਂ ਸਮਝਣ, ਕਿਵੇਂ ਸਹਿਣ, ਕਿਵੇਂ ਸੁਧਾਰ ਕਰਨ। ਸਭ ਤੋਂ ਪਹਿਲੀ ਗੱਲ, ਕਦੇ ਵੀ ਬੱਚੇ ਨੂੰ ਗੰਦਾ, ਲਾਜ ਆਉਣੀ ਚਾਹੀਦੀ ਏ ਜਾਂ ਹੁਣ ਵੀ ਇਹ ਕਰ ਰਿਹਾ ਜਿਹੇ ਸ਼ਬਦ ਨਾ ਕਹਿਣੇ। ਇਹ ਗੱਲ ਉਹਦੇ ਮਨ ਨੂੰ ਥੋੜੀ-ਥੋੜੀ ਕਰਕੇ ਦੁਖੀ ਕਰ ਦਿੰਦੀ। ਜੇਕਰ ਤੁਹਾਡਾ ਬੱਚਾ ਹਮੇਸ਼ਾ ਬਿਸਤਰ ਤੇ ਪੇਸ਼ਾਬ ਕਰ ਰਿਹਾ, ਤਾਂ ਤੁਸੀਂ ਦੇਖੋ, ਦਿਨ 'ਚ ਪਾਣੀ ਬਹੁਤ ਪੀ ਰਿਹਾ, ਸੌਣ ਤੋਂ ਪਹਿਲਾਂ ਤਣਾਅ ਵਿੱਚ ਤਾਂ ਨਹੀਂ, ਕਦੇ ਉਹ ਚੁੱਪਚਾਪ ਜਾਪਦਾ, ਘਰ ਦੇ ਕੰਨਿਆਂ 'ਚ ਰਹਿੰਦਾ ਹੋਵੇ, ਰਾਤ ਨੂੰ ਡਰ ਕੇ ਉੱਠ ਜਾਂਦਾ। ਸਭ ਤੋਂ ਵਧੀਕ, ਉਹ ਘਰ 'ਚ ਖੁਸ਼ ਤਾਂ ਹੈ? ਅਜੇ ਤੱਕ ਬਹੁਤ ਲੋਕਾਂ ਨੇ ਇਹ ਗੱਲਾਂ ਨਹੀਂ ਸੋਚੀਆਂ। ਬਚਪਨ ਦੇ ਦਿਮਾਗ ਨੂੰ ਸਿੱਧਾ ਨਹੀਂ, ਬੜੀ ਨਰਮੀ ਨਾਲ ਸਵਾਰਨਾ ਪੈਂਦਾ। ਇਹ ਉਪਾਅ ਕਦੇ ਵੀ ਤਾਕਤ ਨਾਲ ਨਹੀਂ, ਪਿਆਰ ਨਾਲ ਕੰਮ ਕਰਦੇ ਨੇ। ਇੱਕ, ਸੌਣ ਤੋਂ ਦੋ ਘੰਟੇ ਪਹਿਲਾਂ ਤੱਕ ਕੋਈ ਵੀ ਪਾਣੀ ਵਾਲੀ
ਨਾ ਦਿਓ, ਨਾ ਦੁੱਧ, ਨਾ ਰਸ, ਨਾ ਪਾਣੀ। ਬਸ ਇੱਕ ਵਾਰੀ ਦੋ ਘੰਟੇ ਪਹਿਲਾਂ ਦੇਵੋ, ਬਾਅਦ ਚ ਬਿਲਕੁਲ ਨਾ।
ਦੇ ਰਾਤ ਨੂੰ ਵਾਸ਼ਰੂਮ ਜ਼ਰੂਰ ਲੈ ਜਾਓ, ਹੱਥ ਫੜ ਕੇ ਲੈ ਜਾਓ, ਸ਼ਰਮ ਨਾ ਆਉਣ ਦਿਓ। ਤਿੰਨ, ਪੈਰਾਂ ਦੇ ਤਲਵਿਆਂ ਤੇ ਨਿੰਬੂ ਰਲ ਕੇ ਮਸਾਜ ਕਰੋ। ਇਹ ਤਰੀਕਾ ਬਹੁਤ ਘਰੇਲੂ ਤੇ ਬਹੁਤ ਅਸਰਦਾਰ ਹੈ। ਚਾਰ, ਬੱਚੇ ਨੂੰ ਰੋਜ਼ ਸੌਣ ਤੋਂ ਪਹਿਲਾਂ ਲੋਹੇ ਦੇ ਲੋਟੇ ਵਿੱਚ ਪਾਣੀ ਰੱਖ ਕੇ ਬਿਸਤਰੇ ਥੱਲੇ ਰੱਖਣ ਦਿਓ। ਇਹ ਨੈਗੇਟਿਵ ਊਰਜਾ ਖਿੱਚਦਾ ਏ, ਨੀਂਦ ਗਹਿਰੀ ਆਉਂਦੀ ਏ। ਤੁਸੀਂ ਕਦੇ ਬਚਪਨ 'ਚ ਸੋਚਿਆ ਸੀ ਕਿ ਤੁਸੀਂ ਵੀ ਕਦੇ ਘਰ ਦੇ ਵਿੱਚ ਹੋਵੇ ਹੋਵੋਗੇ? ਜੇ ਹਾਂ, ਤਾਂ ਬੱਚੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਬੱਚਾ ਜਦੋਂ ਛੋਟਾ ਹੁੰਦਾ, ਉਹਦੇ ਅੰਦਰ ਡਰ, ਸੱਟ, ਤਣਾਅ, ਦੁੱਖ, ਇਹਨਾਂ ਦਾ ਅਸਰ ਪੇਸ਼ਾਬ ਤੇ ਹੋ ਸਕਦਾ। ਜੇ ਪਿਓ ਮਾਂ ਲੜਦੇ ਨੇ ਜਾਂ ਘਰ 'ਚ ਜ਼ਿਆਦਾ ਗਲਤ ਹਵਾ ਬਣੀ ਹੋਈ ਏ, ਤਾਂ ਬੱਚਾ ਵੀ ਅੰਦਰੋਂ ਡਹਿ ਜਾਂਦਾ। ਇੱਕ, ਦਸ ਦਿਨ ਲਈ ਦਿਨ ਵਿੱਚ ਇੱਕ ਵਾਰ ਅਨਾਰ ਦੇ ਦਾਣੇ ਖਵਾ ਦਿਓ। ਦੇ ਬੱਚੇ ਨੂੰ ਕਹੋ ਕਿ ਰਾਤ ਨੂੰ ਪੇਸ਼ਾਬ ਨਾ ਹੋਵੇ। ਇਹ ਬੋਲ ਕੇ ਸੋਵੇ, ਮੈਂ ਰਾਤ ਨੂੰ ਨਹੀਂ ਕਰਾਂਗਾ। ਇਹ ਸੰਜੋਗ ਬਣਾਉਂਦਾ। ਤਿੰਨ, ਚੰਨ ਦੀ ਰੋਸ਼ਨੀ ਵਿੱਚ ਸੌਣ ਤੋਂ ਪਹਿਲਾਂ ਪੰਜ ਮਿੰਟ ਬੱਚੇ ਨਾਲ ਗੱਲ ਕਰ ਲਓ, ਬਸ ਮਿਆਰ ਬਣ ਜਾਊ। ਚਾਰ, ਇੱਕ ਮੁੱਠੀ ਚਾਵਲ ਇੱਕ ਸੂਟੇ ਕੱਪੜੇ ਵਿੱਚ ਬੰਨ੍ਹ ਕੇ ਬੱਚੇ ਦੇ ਸਿਰਹਾਣੇ ਰੱਖ ਦਿਓ। ਪੰਜ, ਕੱਲਾ ਮਿਰਚ, ਲੌਂਗ ਤੇ ਬਦਾਮ, ਇਹ ਤਿੰਨੇ ਨਿੱਘਾ ਰੋਜ਼ ਦਿਓ।